Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ MLA Gurpreet Gogi Bassi ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੀਤੀ ਰਾਤ ਇੱਕ ਮੈਸੇਜ ਮਿਲਦਾ ਕਿ MLA Gurpreet Gogi Bassi ਜਿਹੜੇ ਦੁਨੀਆ ਦੇ ਵਿੱਚ ਨਹੀਂ ਰਹੇ। ਫਿਲਹਾਲ ਗੱਲ ਕਰੀਏ ਤਾਂ ਇਹ ਮੈਸੇਜ ਨੇ ਕਿਤੇ ਨਾ ਕਿਤੇ ਪੂਰਾ ਲੁਧਿਆਣਾ ਇੱਕ ਵਾਰੀ ਸੋਚਣ ਤੇ ਮਜਬੂਰ ਕਰ ਦਿੱਤਾ, ਕਿਉਂਕਿ ਜਿਹੜੀ ਉਹਨਾਂ ਦੀ ਡੈਥ ਦਾ ਵੀ ਜਿਹੜਾ ਕਾਰਨ ਦੱਸਿਆ ਜਾ ਰਿਹਾ ਕਿ ਜਿਹੜੀ ਗੋਲੀ ਹੈ ਉਸ ਦੇ ਨਾਲ ਉਹਨਾਂ ਦੀ ਜਿਹੜੀ ਮੌਤ ਹੋਈ ਹੈ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਉਹਨਾਂ ਦੇ ਘਰ ਦੀ ਮਾਰਕੀਟ ਦੇ ਬਾਹਰ ਦੇਖ ਰਹੇ ਹਾਂ, ਮਾਰਕੀਟ ਪੂਰਾ ਸੰਨਾਟਾ ਛਾਇਆ ਹੋਇਆ ਇੱਕ ਤਰ੍ਹਾਂ ਦੀ। ਹਰੇਕ ਦੁਕਾਨਦਾਰ ਦੇ ਦਿਲਾਂ ਦੇ ਵਿੱਚ ਜਿਹੜੇ ਗੁਰਪ੍ਰੀਤ ਬੱਸੀ ਗੋਗੀ ਰਾਜ ਕਰਦੇ ਸੀ। ਮਾਰਕੀਟ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਬਿਲਕੁਲ ਬੰਦ ਪਈ ਹੈ। ਇੱਕ ਤਰ੍ਹਾਂ ਦਾ ਜਿਹੜਾ ਸ਼ੋਕ ਦੀ ਲਹਿਰ ਪੂਰੇ ਲੁਧਿਆਣਾ ਦੇ ਵਿੱਚ ਹੀ ਨਜ਼ਰ ਦੇਖਣ ਨੂੰ ਮਿਲ ਰਿਹਾ। ਇੱਥੇ ਕੱਲਾ ਕੱਲਾ ਵਲੰਟੀਅਰ ਆਮ ਆਦਮੀ ਪਾਰਟੀ ਦਾ, ਹਰੇਕ ਛੋਟੇ ਤੋਂ ਛੋਟਾ ਵਲੰਟੀਅਰ ਵੀ ਅੱਜ ਇੱਥੇ ਪਹੁੰਚਿਆ। ਦੇਖ ਸਕਦੇ ਹੋ ਜਿਹੜਾ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ ਕਿ ਇੰਨੇ ਕੁ ਪਿਆਰ ਕਰਨ ਵਾਲੇ ਸੀਗੇ ਗੁਰਪ੍ਰੀਤ ਗੋਗੀ, ਕਿਉਂਕਿ ਕਿਸੇ ਨੂੰ ਵੀ ਕਦੇ ਵੀ ਕੋਈ ਵੀ ਕੰਮ ਹੁੰਦਾ ਸੀ ਤਾਂ ਗੋਗੀ ਜੀ ਨੂੰ ਕਹਿੰਦੇ ਸੀ ਤਾਂ 10 ਮਿੰਟਾਂ ਦੇ ਅੰਦਰ ਜਿਹੜਾ ਉਹਨਾਂ ਦੇ ਵੱਲੋਂ ਕੰਮ ਕਰ ਦਿੱਤਾ ਜਾਂਦਾ ਸੀ। ਫਿਲਹਾਲ ਜਿਹੜੀ ਹੈ ਦੁਨੀਆ ਦੇ ਵਿੱਚ ਨਹੀਂ ਰਹੇ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਚਾਹੁਣ ਵਾਲੇ ਕਿਤੇ ਨਾ ਕਿਤੇ ਉਹਨਾਂ ਦੇ ਪ੍ਰਸ਼ੰਸਕ ਸੀਗੇ ਜਿਹੜੇ, ਉਹ ਅੱਜ ਇੱਥੇ ਪਹੁੰਚੇ ਨੇ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਇੱਥੇ ਜਮ੍ਹਾਂ ਹੋਏ ਨੇ। ਸੋ ਦੇਖ ਸਕਦੇ ਹੋ ਭਾਰੀ ਇਕੱਠ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਇੱਥੇ। ਸੋ ਹੁਣ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਆਗੂ ਇੱਥੇ ਪਹੁੰਚੇ ਨੇ। MP Sanjeev Arora ਇੱਥੇ ਪਹੁੰਚੇ ਨੇ, ਅਮਨ ਅਰੋੜਾ ਇੱਥੇ ਪਹੁੰਚੇ ਸੀਗੇ। MLA ਜਿਹੜੇ ਨੇ ਲੁਧਿਆਣੇ ਦੇ, ਸੱਤ ਦੇ ਸੱਤ MLA ਜਿਹੜੇ ਇੱਥੇ ਪਹੁੰਚੇ ਨੇ। ਸੋ ਵੱਖ-ਵੱਖ ਜਿਹੜੇ ਵਲੰਟੀਅਰ ਨੇ ਉਹ ਵੀ ਇੱਥੇ ਪਹੁੰਚੇ ਸੀਗੇ। ਸੋ ਕਿਤੇ ਨਾ ਕਿਤੇ ਸ਼ੋਕ ਦੀ ਲਹਿਰ ਇੱਥੇ ਨਜ਼ਰ ਆ ਰਹੀ ਹੈ। ਹਰੇਕ ਰਾਜਨੀਤਿਕ, ਸਮਾਜਿਕ ਅਤੇ ਜਿਹੜੇ ਧਾਰਮਿਕ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ, ਕਿਉਂਕਿ ਗੁਰਪ੍ਰੀਤ ਬੱਸੀ ਗੋਗੀ ਦਾ ਸਾਰਿਆਂ ਦੇ ਨਾਲ ਹੀ ਬਹੁਤ ਜ਼ਿਆਦਾ ਪਿਆਰ ਸੀ, ਜਿਸ ਤੋਂ ਬਾਅਦ ਹਰੇਕ ਦੇ ਉੱਤੇ ਇੱਕੋ ਹੀ ਮੂੰਹ ਤੇ ਉੱਤੇ ਇੱਕੋ ਹੀ ਗੱਲ ਹੈ ਕਿ ਭਾਈ ਇਹ ਭਾਣਾ ਜਿਹੜਾ ਵਰਤਿਆ ਹੈ, ਹਾਲੇ ਵੀ ਲੋਕਾਂ ਨੂੰ ਜਿਹੜਾ ਯਕੀਨ ਕਰਨਾ ਔਖਾ ਹੋਇਆ, ਕਿਉਂਕਿ ਇੰਨੇ ਕਨਿੰਗ ਸੀਗੇ, ਸਵੇਰ ਤੋਂ ਹੀ ਜਿਹੜਾ ਆਪਣਾ ਦਰਬਾਰ ਲਗਾ ਲੈਂਦੇ ਸੀਗੇ। ਲੋਕ ਜਿਹੜੇ ਉਹ ਜਿਨ੍ਹਾਂ ਦੇ ਕੋਲ ਪਰੇਸ਼ਾਨੀਆਂ ਲੈ ਕੇ ਆਉਂਦੇ ਸੀ, ਉਹਨਾਂ ਦਾ ਨਿਪਟਾਰਾ ਕਰਦੇ ਸੀ। ਜਨਤਾ ਦਰਬਾਰ ਜੇ ਗੱਲ ਕਰੀਏ ਤਾਂ ਅੱਜ ਕਿਤੇ ਨਾ ਕਿਤੇ ਉਹ ਸੁੰਨਾ। ਉੱਥੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਉਹ ਆਪਣੀ ਸਾਰੇ ਜਿਹੜੇ ਲੋਕ ਨੇ ਉਹਨਾਂ ਨਾਲ ਮਿਲਦੇ ਸੀਗੇ, ਹਰੇਕ ਦੀ ਜਿਹੜੀ ਗੱਲ ਸੁਣਦੇ ਸੀਗੇ। ਪਾਰਕ, ਜੀ ਹਾਂ, ਘਰ ਦੇ ਬਿਲਕੁਲ ਨਾਲ ਜਿਹੜਾ ਪਾਰਕ ਸੀਗਾ ਜਿੱਥੇ ਬਹਿ ਕੇ ਉਹਨਾਂ ਦੇ ਵੱਲੋਂ ਲੋਕਾਂ ਦੀਆਂ ਦਿੱਕਤਾਂ ਸੁਣੀਆਂ ਜਾਂਦੀਆਂ ਸੀਗੀਆਂ। ਅੱਜ ਕਿਤੇ ਨਾ ਕਿਤੇ ਉਹ ਸੁਨਸਾਨ ਨਜ਼ਰ ਆ ਰਿਹਾ, ਉੱਥੇ ਸੰਨਾਟਾ ਜਿਹੜਾ ਛਾਇਆ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਦਿਖਾ ਸਕਦੇ, ਲਾਈਵ ਦਿਖਾ ਰਹੇ ਤੁਹਾਨੂੰ Jan Hetaishi ਤੇ। ਰਾਤ ਤੋਂ ਜਿਹੜੀ ਹੈ ਕਵਰੇਜ ਜਿਹੜੀ ਸਾਡੀ ਚੱਲ ਰਹੀ ਹੈ। ਫਿਲਹਾਲ ਗੱਲ ਕਰੀਏ ਤਾਂ ਇਹ ਪਾਰਕ ਦੇ ਵਿੱਚ ਜਦੋਂ ਇਸ ਸ਼ੈੱਡ ਦੇ ਨੀਚੇ ਜਦੋਂ ਗੁਰਪ੍ਰੀਤ ਬੱਸੀ ਗੋਗੀ ਬਹਿੰਦੇ ਸੀਗੇ ਤਾਂ ਬਹੁਤ ਲੋਕ ਜਿਹੜੇ ਇੱਥੇ ਪਹੁੰਚਦੇ ਸੀ, ਲੇਕਿਨ ਅੱਜ ਜਿਹੜੀ ਹੈ ਕਿਤੇ ਨਾ ਕਿਤੇ ਅੱਜ ਉੱਥੇ ਸੰਨਾਟਾ ਛਾਇਆ ਹੋਇਆ, ਕਿਉਂਕਿ ਇਹ ਉਹ ਜਗ੍ਹਾ ਦਿਖਾ ਰਿਹਾ ਤੁਹਾਨੂੰ ਜਿੱਥੇ MLA ਗੋਗੀ ਨੇ ਜਿਹੜੇ ਇੱਥੇ ਬੈਠ ਕੇ, ਜੀ ਹਾਂ, ਆਹੀ ਜੇ ਉਹ ਜਗ੍ਹਾ ਹੈ ਜਿੱਥੇ MLA ਗੋਗੀ ਬੈਠ ਕੇ ਆਪਣਾ ਜਿਹੜਾ ਜਨਤਾ ਦਰਬਾਰ ਲਗਾਉਂਦੇ ਸੀ, ਜਿਸ ਤੋਂ ਬਾਅਦ ਜਿਹੜੇ ਲੋਕ ਜਿਹੜੇ ਉਹਨਾਂ ਤੋਂ ਕੰਮ ਕਰਵਾਉਣ ਦੇ ਲਈ ਆਉਂਦੇ ਸੀ, ਉਹ ਇੱਥੇ ਹੀ ਉਹਨਾਂ ਨੂੰ ਮਿਲਦੇ ਸੀਗੇ ਸਾਰਿਆਂ ਨੂੰ, ਕਿਉਂਕਿ ਬਿਲਕੁਲ ਨਾਲ ਜਿਹੜਾ ਘਰ ਹੈ ਉਹਦੇ ਨਾਲ ਹੀ ਜਿਹੜਾ ਪਾਰਕ ਦੇ ਵਿੱਚ ਉਹਨਾਂ ਦੇ ਵੱਲੋਂ ਜਨਤਾ ਦਰਬਾਰ ਲਗਾਇਆ। ਅੱਜ ਕਿਤੇ ਨਾ ਕਿਤੇ ਸੰਨਾਟਾ ਜਿਹੜਾ ਇੱਥੇ ਛਾਇਆ ਹੋਇਆ, ਕੋਈ ਵੀ ਲੋਕ ਜਿਹੜੇ ਆ ਇੱਥੇ ਨਹੀਂ ਪਹੁੰਚੇ ਨੇ। ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਦੇ ਚਾਹਵਾਨ ਨੇ ਉਹ ਇੱਥੇ ਪਹੁੰਚੇ ਨੇ। ਸੋ ਦੇਖ ਸਕਦੇ ਹੋ ਵੱਖ-ਵੱਖ ਜਿਹੜੇ ਰਾਜਨੀਤਿਕ ਤੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਆਗੂ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਅੱਜ ਆਪਣੇ MLA ਜਿਹੜੇ ਨੇ, ਕਈਆਂ ਦੇ ਦੋਸਤ ਵੀ ਸੀਗੇ, ਕਈਆਂ ਦੇ ਉਹ ਭਰਾ ਕਹਿੰਦੇ ਸੀ, ਕਈ ਉਹਨਾਂ ਨੂੰ ਆਪਣਾ ਗੁਰੂ ਵੀ ਮੰਨਦੇ ਸੀਗੇ, ਤਾਂ ਉਹ ਵੀ ਜਿਹੜੇ ਲੋਕ ਇੱਥੇ ਪਹੁੰਚੇ ਨੇ। ਸੋ ਗੱਲ ਕਰੀਏ ਤਾਂ ਜਿਹੜੇ ਹੋਰ ਆਗੂ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਦੱਸ ਦਈਏ ਕਿ ਕਿਤੇ ਨਾ ਕਿਤੇ ਲੁਧਿਆਣਾ ਨੂੰ, ਆਮ ਆਦਮੀ ਪਾਰਟੀ ਨੂੰ ਖਾਸ ਕਰਕੇ ਇਹ ਵੱਡਾ ਜਿਹੜਾ ਘਾਟਾ ਪਿਆ। ਸੋ ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਦੇ ਗੁਰਪ੍ਰੀਤ ਬੱਸੀ ਗੋਗੀ ਦੇ ਘਰ ਦੇ ਬਾਹਰ ਦੀਆਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਹਰੇਕ ਵਲੰਟੀਅਰ ਇੱਥੇ ਪਹੁੰਚਿਆ ਹੋਇਆ। ਇੱਥੋਂ ਦੀ ਬਿਲਕੁਲ ਆਹ ਜਿਹੜਾ ਘਰ ਹੈ ਉਹਨਾਂ ਦਾ, ਜਿੱਥੇ ਅੱਜ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਜਿਹੜੇ ਲੋਕ ਪਹੁੰਚ ਰਹੇ ਨੇ, ਉਹਦੇ ਬਿਲਕੁਲ ਇਹ ਆਫਿਸ ਹੈ ਜਿੱਥੇ ਲੋਕਾਂ ਦੇ ਕੰਮ ਕੀਤੇ ਜਾਂਦੇ ਸੀ। ਅੱਜ ਕਿਤੇ ਨਾ ਕਿਤੇ ਉੱਥੇ ਸੰਨਾਟਾ ਨਜ਼ਰ ਆ ਰਿਹਾ। ਫਿਲਹਾਲ ਗੱਲ ਕਰੀਏ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ। ਮਾਯੂਸ ਚਿਹਰੇ ਲੈ ਕੇ ਲੋਕ ਇੱਥੇ ਖੜ੍ਹੇ ਨੇ ਕਿ ਉਹਨਾਂ ਦਾ ਜਿਹੜਾ MLA ਸੀਗੇ, ਉਹਨਾਂ ਦੇ ਜਿਹੜੇ ਵਿਧਾਇਕ ਚੁਣੇ ਹੋਏ ਸੀ, ਉਹ ਕਿਤੇ ਨਾ ਕਿਤੇ ਅੱਜ ਉਹਨਾਂ ਦੇ ਵਿੱਚ ਨਹੀਂ ਨੇ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਹਰੇਕ ਦੇ ਚਿਹਰੇ ਉੱਤੇ ਮਾਯੂਸੀ ਛਾਈ ਹੋਈ ਹੈ। ਕਿਸੇ ਨੂੰ ਹਾਲੇ ਵੀ ਜੇ ਗੱਲ ਕਰੀਏ ਤਾਂ ਯਕੀਨ ਨਹੀਂ ਹੋ ਪਾ ਰਿਹਾ ਕਿ ਇਹ ਕੀ ਭਾਣਾ ਵਰਤਿਆ। ਫਿਲਹਾਲ ਦੇਖ ਸਕਦੇ ਹੋ ਵੱਖ-ਵੱਖ ਰਾਜਨੀਤਿਕ ਤੇ ਸਮਾਜਿਕ ਜਥੇ ਦੇ ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਘਰ ਦੇ ਅੰਦਰ ਦੀਆਂ ਦਿਖਾ ਰਿਹਾ ਕਿ ਜਿਹੜੇ ਲੋਕ ਨੇ, MP Arora ਦੀ ਗੱਲ ਕਰੀਏ ਤਾਂ ਉਹ ਵੀ ਇੱਥੇ ਪਹੁੰਚੇ ਨੇ। MLA ਨੇ ਜਿਹੜੇ ਵੱਖ-ਵੱਖ, ਨਾਰਥ ਹਲਕੇ ਦੀ ਗੱਲ ਕਰੀਏ ਤਾਂ MLA Madan Lal Bagga, ਪੱਪੀ ਪਰਾਸ਼ਰ ਤੇ ਅਸ਼ੋਕ ਪਰਾਸ਼ਰ ਪੱਪੀ, ਭੋਲਾ ਗਰੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਕਿਉਂਕਿ ਸਾਰੇ ਇੱਕ ਕੁਲੀਗ ਸੀਗੇ। 92 ਹੀਰੇ ਜਿਹੜੇ ਪੰਜਾਬ ਨੇ ਪੰਜਾਬ ਨੂੰ ਦਿੱਤੇ ਸੀ। ਪਾਰਟੀ ਪ੍ਰਧਾਨ ਜਿਹੜੇ ਅਮਨ ਅਰੋੜਾ ਵੀ ਇੱਥੇ ਪਹੁੰਚਿਆ ਸੀ। ਸੋ ਗੱਲ ਕਰੀਏ ਤਾਂ ਅੱਜ ਜਿਹੜਾ 3 ਵਜੇ ਜਿਹੜਾ ਉਹਨਾਂ ਦਾ KVM ਦੇ ਵਿੱਚ, KVM ਦੀ ਬੈਕ ਸਾਈਡ 'ਤੇ ਜਿਹੜਾ ਸ਼ਮਸ਼ਾਨ ਘਾਟ ਹੈ, ਉਸ ਦੇ ਵਿੱਚ ਜਿਹੜੀ ਉਹਨਾਂ ਨੂੰ ਅੰਤਿਮ ਸੰਸਕਾਰ ਹੋਏਗਾ ਉਹਨਾਂ ਦਾ, ਪੰਜ ਤੱਤਵ ਦੇ ਵਿੱਚ ਵਿਲੀਨ ਹੋਣਗੇ MLA ਜਿਹੜੇ ਗੁਰਪ੍ਰੀਤ ਬੱਸੀ ਗੋਗੀ ਨੇ। ਸੋ ਦੱਸਿਆ ਜਾ ਰਿਹਾ ਕਿ CM ਸਾਹਿਬ ਵੀ ਸ਼ਾਇਦ ਉੱਥੇ ਪਹੁੰਚ ਸਕਦੇ ਨੇ, ਕਿਉਂਕਿ ਕਹਿੰਦੇ ਬਹੁਤ ਜ਼ਿਆਦਾ ਨਜ਼ਦੀਕੀ ਸੀ CM ਸਾਹਿਬ ਦੇ ਨਾਲ, ਹਰੇਕ ਮੁੱਦੇ ਨੂੰ ਲੈ ਕੇ ਜਿਹੜਾ ਪਹਿਲ ਦੇ ਆਧਾਰ 'ਤੇ ਜਿਹੜਾ ਚੁੱਕਿਆ ਜਾਂਦਾ ਸੀ MLA ਗੋਗੀ ਦੇ ਵੱਲੋਂ। ਜੇ ਗੱਲ ਕਰੀਏ ਤਾਂ ਬੁੱਢੇ ਨਾਲੇ ਦਾ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੇ ਵੱਲੋਂ ਮੁੱਦਾ ਚੁੱਕਿਆ ਜਾਂਦਾ ਸੀਗਾ, ਉਹਨਾਂ ਦੇ ਵੱਲੋਂ ਆਪਣਾ ਨੀਂਹ ਪੱਥਰ ਤੱਕ ਇੱਥੇ ਤੋੜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਿਤੇ ਨਾ ਕਿਤੇ ਉੱਪਰ ਤੱਕ ਜਿਹੜੀ ਸਰਕਾਰ ਦੇ ਵਿੱਚ ਉਹਨਾਂ ਦੀ ਵਧੀਆ ਪੱਕ ਠੱਕ ਸੀਗੀ ਅਤੇ ਜਿਵੇਂ ਸੰਜੀਵ ਅਰੋੜਾ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਮੇਰੇ ਨਾਲ ਵੀ ਕਈ ਵਾਰੀ ਲੜ ਪੈਂਦੇ ਸੀ ਕਿ ਇਹ ਵਾਲਾ ਕੰਮ ਤਾਂ ਆਪਾਂ ਜ਼ਰੂਰ ਕਰਾ ਕੇ ਲੈਣਾ, ਅਤੇ ਉਹ ਕਰਵਾਉਂਦੇ ਵੀ ਸੀ। ਹਰੇਕ ਲੁਧਿਆਣਾ ਦੇ ਜਿੰਨੇ ਵੀ ਕੰਮ ਸੀਗੇ ਉਸ ਨੂੰ ਲੈ ਕੇ ਜਿਹੜੇ ਇੱਥੇ ਪਹੁੰਚਦੇ ਸੀ। ਸੋ ਗੱਲ ਕਰੀਏ ਤਾਂ ਦੇਖ ਸਕਦੇ ਹੋ ਇਹ ਤਸਵੀਰਾਂ ਘਰ ਦੇ ਬਾਹਰ ਦੀਆਂ ਦਿਖਾ ਰਿਹਾ ਤੁਹਾਨੂੰ, ਜਿੱਥੇ ਬਿਲਕੁਲ ਨਾਲ ਪਾਰਕ ਸੀ, ਜਿੱਥੇ ਬਹਿ ਕੇ ਉਹਨਾਂ ਦੇ ਵੱਲੋਂ ਜਨਤਾ ਦਰਬਾਰ ਲਗਾਇਆ ਜਾਂਦਾ ਸੀ, ਉਹ ਕਿਤੇ ਨਾ ਕਿਤੇ ਅੱਜ ਸੁੰਨਾ ਨਜ਼ਰ ਆ ਰਿਹਾ। ਮਾਯੂਸ ਨਜ਼ਰ ਆ ਰਹੇ ਨੇ ਸਾਡੇ ਨਾਲ ਘੁੰਮਣ ਸਾਹਿਬ। ਪੁੱਛਣਾ ਤਾਂ ਨਹੀਂ ਚਾਹੀਦਾ, ਲੇਕਿਨ ਇੱਕ ਯਾਰ ਹੀ ਹੋਵੇਗਾ ਤੁਹਾਡਾ ਲੰਬੇ ਸਮੇਂ ਤੋਂ ਨਾਲ।
ਬਹੁਤ ਵਧੀਆ ਦੋਸਤ ਸੀ, 35-40 ਸਾਲ ਪੁਰਾਣੇ ਅਸੀਂ ਯਾਰ ਦੋਸਤ ਹਾਂ, ਇਕੱਠੇ ਵਿਚਰੇ ਹਾਂ, ਮਤਲਬ ਜਵਾਨੀ ਵੀ, ਬਚਪਨ ਵੀ, ਹੁਣ ਬੁਢਾਪਾ ਵੀ ਇਕੱਠੇ ਸੀਗੇ। ਇੰਨਾ ਕੁ ਪਿਆਰ ਕਰਦੇ ਸੀ, ਮੈਂ ਤਾਂ ਕੋਈ ਅੱਜ ਤੱਕ 35 ਸਾਲਾਂ 'ਚ ਕੋਈ MLA ਇਹੋ ਜਿਹਾ ਦੇਖਿਆ ਨਹੀਂ ਇੰਨਾ ਪਿਆਰ ਕਰਦਾ ਹੋਵੇ। ਕੋਈ ਬਾਹਰਲਾ ਵਰਕਰ ਵੀ ਕੋਈ ਆ ਜਾਂਦਾ ਸੀ, ਜੋ ਮੁੱਲਾਂਪੁਰੋਂ ਆ ਗਿਆ, ਕੋਈ ਖੰਨੇ ਤੋਂ ਵੀ ਆ ਗਿਆ, ਉਹਦਾ ਵੀ ਇਹ ਕੰਮ ਕਰਦੇ ਸੀ। ਇਹ ਨਹੀਂ ਸੀ ਪੁੱਛਦਾ ਕਿੱਥੋਂ ਆਇਆ ਕਿੱਥੋਂ ਨਹੀਂ, ਉਹਨੂੰ ਦੱਸ, ਕੰਮ ਦੱਸ ਤੂੰ ਮੈਨੂੰ। ਯੂਨੀਵਰਸਿਟੀ ਦੇ ਇੰਪਲਾਈਜ਼ ਆਉਣੇ, ਇੱਧਰੋਂ ਜਲੰਧਰ ਬਾਈਪਾਸ ਤੋਂ ਆ ਜਾਣੇ, ਲਾਡੂ ਵਾਲਾ ਆ ਜਾਣੇ, ਕਦੀ ਕਿਤੇ ਇਹਨੇ ਕਿਹਾ ਨਹੀਂ ਵੀ ਤੂੰ ਆਪਣੇ MLA ਕੋਲ ਜਾ, ਤੂੰ ਉੱਧਰ ਪੱਪੀ ਜੀ ਨੇ ਵੀ ਤੇਰਾ ਏਰੀਆ ਉੱਧਰ ਜਾ, ਜਲੰਧਰ ਬਾਈਪਾਸ ਤੋਂ ਉੱਧਰ ਜਾ, ਕਦੀ ਵੀ ਨਹੀਂ ਸੀ ਕਹਿੰਦੇ ਦੇਖਿਆ। ਮੈਂ ਤਾਂ ਅੱਜ ਤੱਕ ਦੇਖੇ ਕਿਸੇ ਨੂੰ ਤੂੰ ਜਵਾਬ ਤਾਂ ਦਿੰਦੇ ਦੇਖੇ ਹੀ ਨਹੀਂ ਸੀ ਨਾ। ਇੰਨੇ ਵਧੀਆ ਦੋਸਤ ਮੈਂ ਨਹੀਂ ਦੇਖਣੇ ਇਹੋ ਜਿਹੇ ਦੋਸਤ, ਇਹ ਤਾਂ ਰੱਬ ਰੂਪ ਹੁੰਦੇ ਇਹੋ ਜਿਹੇ ਦੋਸਤ ਤਾਂ ਪਰਮਾਤਮਾ ਵੀ ਜਲਦੀ ਲੈ ਗਿਆ ਸਾਨੂੰ ਤਾਂ, ਸਾਡੇ ਪਰਿਵਾਰ ਨੂੰ ਤਾਂ, ਸਾਡਾ ਜਿਹੜਾ ਕੌਂਸਲ ਸਾਰੇ ਪਰਿਵਾਰ ਆ ਸੀ, ਸਾਨੂੰ ਤਾਂ ਬਹੁਤ ਜ਼ਿਆਦਾ ਘਾਟਾ ਵੀ ਪੈ ਗਿਆ ਤੇ ਨੁਕਸਾਨ ਵੀ ਸਾਡਾ ਇਹ ਵੀ ਅਸੀਂ ਭੁੱਲ ਹੀ ਨਹੀਂ ਸਕਦੇ। ਮਤਲਬ ਇਹਨਾਂ MLA ਸਾਹਿਬ ਨੂੰ ਕੱਲ੍ਹ ਵੀ ਸ਼ਾਮੀ ਇਕੱਠੇ ਸੀਗੇ, ਪਰਸੋਂ ਵੀ 3-4 ਘੰਟੇ ਇਕੱਠੇ ਲਗਾਤਾਰ ਰਹੇ ਅੰਦਰ ਗੱਲਾਂ ਬਾਤਾਂ ਕਰਦੇ ਰਹੇ।
13 ਤਰੀਕ ਦੀ ਮੀਟਿੰਗ ਵੀ ਸੀ ਕਿ ਲੋਹੜੀ ਤੁਸੀਂ ਸਾਰਿਆਂ ਨੇ ਮੇਰੇ ਘਰੇ ਮਨਾਉਣੀ।
ਸਾਰੀ 13 ਤਰੀਕ ਦਾ ਰੱਖਿਆ ਵੀ ਸਾਰੇ ਇਕੱਠੇ ਚੱਲਾਂਗੇ, ਜਿਹੜੇ ਵੀ ਪ੍ਰੋਗਰਾਮ ਹੈ ਤਾਂ ਆਪਾਂ ਸਾਰੇ ਕੌਂਸਲਰ ਹਾਰੇ ਜਿੱਤੇ ਆ, ਸਾਰੇ ਆਪਾਂ ਇਕੱਠੇ ਜਾਣਾ, ਜਿੱਥੇ ਜਿੱਥੇ ਵੀ ਆਪਣੇ ਪ੍ਰੋਗਰਾਮ ਮੇਰੇ, ਤੁਸੀਂ ਮੇਰੇ ਨਾਲ ਚੱਲਣਾ ਵਾ।
ਜੀ, ਕਿੰਨਾ ਕੁ ਘਾਟਾ ਜਿਹੜਾ ਸਮਝਦੇ ਹੋ?
ਘਾਟਾ ਕੁਛ ਕਹਿ ਹੀ ਨਹੀਂ ਸਕਦੇ, ਇੰਨਾ ਘਾਟਾ ਪੈ ਗਿਆ।
ਯਕੀਨ ਨਹੀਂ ਹੁੰਦਾ।
ਯਕੀਨ ਨਹੀਂ, ਜਦੋਂ ਟੈਲੀਫੋਨ ਆਇਆ ਤਾਂ ਇੱਕਦਮ ਤਾਂ ਯਕੀਨ ਹੀ ਨਹੀਂ ਸੀ ਹੋ ਰਿਹਾ ਵੀ ਇਹ ਗੱਲ ਹੋ ਗਈ। ਮੇਰੇ ਭਾਂਜੇ ਦਾ ਚੰਡੀਗੜ੍ਹੋਂ ਟੈਲੀਫੋਨ ਆਇਆ ਵੀ ਮਾਮਾ ਜੀ ਆਹ ਗੱਲ ਹੋ ਗਈ। ਉਹ ਮੈਂ ਕਿਹਾ ਨਹੀਂ ਬੇਵਕੂਫ, ਇੱਦਾਂ ਕਿਵੇਂ ਹੋ ਜਾਊ, ਸ਼ਾਮੀ ਤਾਂ ਅਸੀਂ ਇਕੱਠੇ ਸੀਗੇ। ਬਸ ਜਦੋਂ DMC ਚ ਆਏ ਤਾਂ ਉੱਥੇ ਪਤਾ ਲੱਗਿਆ ਵੀ ਬਸ।
ਕੁਝ ਖਾਸ ਪਲ ਜਿਹੜਾ ਕਦੇ ਭੁਲਾਇਆ ਨਹੀਂ ਜਾ ਸਕਦਾ ਕਿ?
ਖਾਸ ਪਲ ਤਾਂ ਬਹੁਤ ਪਲ ਇਕੱਠੇ ਰਹੇ ਹਾਂ, ਕਾਲਜ 'ਚ ਵੀ ਇਕੱਠੇ ਰਹਿੰਦੇ ਰਹੇ। ਬਹੁਤ ਦਲੇਰ ਆਦਮੀ ਸੀ, ਬਹੁਤ ਵਧੀਆ ਦੋਸਤ ਸੀਗਾ, ਹੱਸਮੁੱਖ ਰਹਿਣਾ ਹਮੇਸ਼ਾ, ਕਦੀ ਕਿਸੇ ਨੂੰ ਨਾਰਾਜ਼ ਕਰਦਾ ਹੀ ਨਹੀਂ ਸੀ, ਇਹੋ ਜਿਹਾ ਦੋਸਤ ਸੀ। ਜੇ ਇਹਨੂੰ ਲੱਗਣਾ ਮੇਰਾ ਦੁਸ਼ਮਣ ਵੀ ਹੈ, ਮੈਂ ਉਹਦਾ ਵੀ ਇਹ ਕੰਮ ਕਰਨਾ ਚਾਹੁੰਦਾ ਵੀ ਮੈਂ ਯਾਰ ਕੰਮ ਕਰ ਦੇਵਾਂ, ਕੋਈ ਚੱਕਰ ਨਹੀਂ, ਮਾੜੀ ਮੋਟੀ ਰੌਲੇ ਰੂਲੇ ਤਾਂ ਪੈਂਦੇ ਰਹਿੰਦਾ, ਤੇ ਕਦੀ ਵੀ ਕਿਸੇ ਨਾਲ ਕਰਦਾ ਨਹੀਂ ਸੀ ਇਹ। ਬਹੁਤ ਵਧੀਆ ਇਨਸਾਨ ਸੀ।
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ, ਮੈਨੂੰ ਬੜਾ ਅਫਸੋਸ ਹੈ। ਸਾਡੀ ਪਾਰਟੀ ਨੂੰ, ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਨੁਕਸਾਨ ਹੈ। ਹਾਂਜੀ, ਹਾਂਜੀ।
ਜੀ, ਤੇ ਸਰ, ਕਿਸ ਤਰੀਕੇ ਨਾਲ ਮਤਲਬ ਲੱਗਦਾ ਵਾ ਕਿ ਇਹ ਆਮ ਆਦਮੀ ਪਾਰਟੀ ਇਸ ਘਾਟੇ ਨੂੰ ਪੂਰਾ ਨਹੀਂ ਕਰ ਪਾਊਗੀ?
ਦੇਖੋ, ਘਾਟਾ ਤਾਂ ਕਿਸੇ ਦਾ ਵੀ ਪੂਰਾ ਨਹੀਂ ਹੁੰਦਾ ਜੀ। ਬਾਕੀ ਇਹ ਹੈ ਕਿ ਅਸੀਂ ਇਹੀ ਕਹਿੰਦੇ ਆ ਕਿ ਰੱਬ ਇਹਨਾਂ ਨੂੰ ਸਵਰਗਾਂ 'ਚ ਦਵੇ ਔਰ ਜਿਹੜੀ ਆ ਪਰਿਵਾਰ ਆ ਉਹਨਾਂ ਨੂੰ ਸ਼ਕਤੀ ਦਵੇ। ਹਾਂਜੀ।
ਸਰ, ਤੁਹਾਡੇ ਨਾਲ ਕੋਈ ਐਸੀ ਕੋਈ ਮੁਲਾਕਾਤ ਜਿਹੜੀ ਤੁਹਾਨੂੰ ਜ਼ਿਹਨ 'ਚ ਇਸ ਲਈ ਚੱਲਦੀ ਹੋਵੇ?
ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਮਿਲਦੇ ਹੁੰਦੇ ਸੀ, ਮੇਰੀ ਫੋਨ ਤੇ ਬੜੀ ਗੱਲ ਹੁੰਦੀ ਸੀ। ਕਦੀ ਵੀ ਇਹੋ ਜਿਹਾ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹਨਾਂ ਬਾਰੇ। ਇੰਨੇ ਫੁੱਲ ਆਫ ਲਾਈਫ ਬੰਦੇ ਸੀਗੇ ਜੀ। ਆਲਵੇਜ਼ ਹਮੇਸ਼ਾ ਮਤਲਬ ਚੜ੍ਹਦੀ ਕਲਾ 'ਚ ਰਹਿਣਾ ਔਰ ਜਨਤਾ ਦੇ ਕੰਮ ਕਰਨੇ। ਔਰ ਮੈਨੂੰ ਕਈ ਵਾਰੀ ਇਹਨਾਂ ਨੇ ਕਿਹਾ ਜੀ ਇਹ ਸਕੂਲ ਦਾ MP ਸਾਹਿਬ ਆਪਾਂ ਕੰਮ ਕਰ ਲਈਏ, ਉਹ ਕਰ ਲਈਏ। ਹਮੇਸ਼ਾ ਮਤਲਬ ਕਿ ਲੋਕਾਂ ਦਾ ਹੀ ਸੋਚਦੇ ਰਹਿੰਦੇ ਸੀ।
ਕੋਈ ਐਸੀ ਗੱਲ, ਕੋਈ ਐਸਾ ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਇਸ ਵੇਲੇ ਹੋਵੇ?
ਬੜੇ ਵਾਕਿਆ ਹੈ ਜੀ, ਹੁਣ ਕਿਹੜਾ ਦਸੀਏ। ਹੁਣ ਜਿੱਦਾਂ ਇਹ ਪਾਰਕਿੰਗ ਲੋਟ ਹੈ, ਮੇਰੇ ਪਿੱਛੇ ਪਏ ਰਹਿੰਦੇ ਸੀਗੇ ਜੀ ਕਿ ਆਪਾਂ ਐਲੀਵੇਟਿਡ ਰੋਡ ਦੇ ਨਾਲ ਪਾਰਕਿੰਗ ਲੋਟ ਬਣਾਉਣੇ ਆ, ਉਹਨਾਂ ਨੂੰ ਲਿਆਉਣਾ, ਫਰਨੀਚਰ ਮਾਰਕੀਟ ਵਾਲਿਆਂ ਨੂੰ ਲਿਆਉਣਾ, ਹੋਰ ਵੀ ਜਿੰਨੇ ਕੰਮ ਹੈਗੇ ਕਹਿ ਕਵਾ ਕੇ ਜੀ NHAI ਦੇ ਕਰਾਓ, ਮੇਰੇ ਸੂਬੇ 'ਚ ESI hospital, ਸਾਰੇ ਕੰਮਾਂ ਦੇ ਪਿੱਛੇ ਉਹ ਲੱਗੇ ਹੀ ਰਹਿੰਦੇ ਸੀ। ਹਾਂਜੀ।
ਬਹੁਤ ਵੱਡਾ ਅਨਰਥ ਵਾਪਰਿਆ ਜੀ। ਸਾਡੇ ਬੜੇ ਪਿਆਰੇ, ਬੜੇ ਸਤਿਕਾਰਯੋਗ, ਬੜੇ ਬੜੇ ਦਿਲਦਾਰ, ਬੜੇ ਬੜੇ ਦਿਲਦਾਰ ਸਾਥੀ ਗੁਰਪ੍ਰੀਤ ਗੋਗੀ ਜੀ, ਉਹ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਛੱਡ ਗਏ। ਸੋ ਪਰਿਵਾਰ ਨੂੰ ਸੰਭਾਲਣ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹਾਂ। ਬਹੁਤ ਧੰਨਵਾਦ। ਹਾਂਜੀ,
ਪਾਰਟੀ ਨੂੰ ਕਿੰਨਾ ਕੁ ਵੱਡਾ ਘਾਟਾ
ਬਹੁਤ ਵੱਡਾ ਘਾਟਾ ਹੈ ਜੀ, ਬਹੁਤ ਵੱਡਾ ਘਾਟਾ ਹੈ। ਔਰ ਇੰਨੇ ਖੁਸ਼ ਤਬੀਅਤ ਸੀਗੇ। ਅਸੀਂ ਪਰਸੋਂ ਵੀ ਮੇਰੇ ਕੋਲੇ 4-5 ਘੰਟੇ ਔਰ ਚੌਥੇ ਵੀ, ਕਿਉਂਕਿ ਸਾਰੀਆਂ ਜਿਹੜੀਆਂ ਪੋਲੀਟੀਕਲ ਪਲੈਨਿੰਗਾਂ ਵਗੈਰਾ ਡਿਸਕਸ਼ਨਸ ਹੋ ਰਹੀਆਂ ਸੀਗੀਆਂ, ਤੇ ਦੋਨੋਂ ਦਿਨ 4-4 5-5 ਘੰਟੇ ਮੇਰੇ ਕੋਲ ਰਹੇ। ਬੜੀਆਂ ਖੁੱਲ੍ਹ ਕੇ ਡਿਸਕਸ਼ਨ ਹੋਈਆਂ ਔਰ ਹਮੇਸ਼ਾ ਹੱਸਦੇ ਤੇ ਹੱਸਦੇ, ਖੁਸ਼ ਤਬੀਅਤ ਵੀ, ਕਦੇ ਹਮੇਸ਼ਾ ਜਿਵੇਂ ਕਹਿੰਦੇ ਨੇ ਵੀ ਚੜ੍ਹਦੀ ਕਲਾ 'ਚ ਰਹਿੰਦੀ ਸੀ ਰੂਹ ਉਹਨਾਂ ਦੀ। ਤੇ ਬਹੁਤ ਅਨਫੋਰਚੂਨੇਟ ਹੋਇਆ ਕਿ ਉਹ ਆਪਾਂ ਨੂੰ ਛੱਡ ਕੇ ਚੱਲ ਗਏ।
ਸੀਐਮ ਸਾਹਿਬ ਆ ਰਹੇ ਨੇ।
ਬੇਬਾਕ ਲੀਡਰ ਸੀ ਆਪਣੇ ਜਿਹੜੇ।
ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਹੈ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ ਦਾ।
ਅਮਨ ਜੀ, ਸੀਐਮ ਸਾਹਿਬ ਆ ਰਹੇ ਨੇ ਜੀ?
अरोड़ा जी, क्या कुछ पता चल पाया है कि ये
ਸੀਐਮ ਸਾਹਿਬ ਆ ਰਹੇ?
सीएम साहब के साथ सुबह बात हो गई थी जी 6, 6:15 बजे, तो उनको बोला है, वो भी पहुंचेंगे, अभी थोड़ी देर में कंफर्म हो जाएगा। हाँ, सीएम साहब भी आएंगे जी।
अमन जी, क्या कुछ पता चल पाया है कि क्या रीजन रहा है?
कैसे हुआ हादसा, कुछ पता चला कि क्या कारण हुआ, कोई
सुसाइड है, क्या
नहीं, सुसाइड नहीं है जी, ये तो जैसे उनकी फैमिली ने बताया
कारण था?
सर, सामने देख लिया।
और पुलिस ने सारा इन्वेस्टिगेट किया है। वो उनकी अक्सर आदत थी कि वो अपना जो लाइसेंसी वेपन है उसको वो रात को उसकी क्लीनिंग किया करते थे, उसको साफ सफाई किया करते थे और वो साफ करते हुए चल गया, जिसकी वजह से डेथ हुई है।
सर,
ਐਕਸੀਡੈਂਟਲ ਡੈਥ ਹੈ ਜੀ।
ਸਰ, ਪੋਸਟਮਾਰਟਮ ਜਿਹੜਾ ਕੀ ਹੈ, ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ?
नहीं, वो तो जे कोई बोर्ड का कोई इशू है जी, जब परिवार का कोई इशू नहीं है, किसी का कोई इशू नहीं है, तो बोर्ड का जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है। सो वो जो एक चीज़ होगी, अब उसको अनडू तो किया नहीं जा सकता। सो वो प्रोसेस चल रहा है। हम तो सिर्फ परिवार के साथ रात को ही आ गए थे, तब भी परिवार के साथ दुख साझा किया था, लेकिन ये ऐसा दुख है, ऐसा घाव है जो लंबे समय तक भरा नहीं जाएगा।
ਠੀਕ ਹੈ, thank you. ਕਿ ਸਾਡੇ ਤੋਂ ਜਿਹੜਾ ਸਾਡਾ ਇੱਕ ਭਰਾ ਵਿਛੜ ਗਿਆ ਹੈ। ਵਧੀਆ ਇਨਸਾਨ, ਬਹੁਤ ਹੀ ਵਧੀਆ ਇਨਸਾਨ ਸੀ। ਇਨਸਾਨ ਹੋਣਾ ਨਾ ਬੜਾ ਮੁਸ਼ਕਲ ਹੈ। ਇਨਸਾਨ ਉਹ ਹੈ ਜਿਹੜਾ ਹਰ ਇੱਕ ਬੰਦੇ ਦੇ ਦੁੱਖ ਦਰਦ ਦੇ ਵਿੱਚ ਕੰਮ ਆਵੇ, ਆਮ ਲੋਕਾਂ ਦੀ ਵੀ ਸਹਾਇਤਾ ਕਰੇ। ਵੱਡੇ ਬੰਦਿਆਂ ਨੇ ਤਾਂ ਕੰਮ ਕਰਾ ਹੀ ਲੈਣੇ ਆ।
ਵੈਸੇ ਅਕਸਰ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਸੀ, ਕਿਹੜੇ ਵਿਸ਼ੇ ਨੂੰ ਲੈ ਕੇ ਜਿਹੜਾ?
ਮੇਰੇ ਨਾਲ ਬਹੁਤ ਵਧੀਆ ਗੱਲਾਂ ਹੁੰਦੀਆਂ ਸੀ। ਮੈਂ 24 ਸਾਲ, 25 ਸਾਲ ਤੋਂ ਮੇਰੀ ਐਸੋਸੀਏਸ਼ਨ ਹੈ। ਜਦੋਂ ਇੱਥੇ ਮੈਂ ਆਫੀਸਰ ਵੀ ਸੀ ਤੇ ਅਕਸਰ ਗੁਰਪ੍ਰੀਤ ਹੋਰੀ ਮੇਰੇ ਕੋਲੇ ਆਉਂਦੇ ਰਹਿੰਦੇ ਸੀ, ਕੋਈ ਨਾ ਕੋਈ ਕਿਸੇ ਦਾ ਲਾਇਸੈਂਸ ਹੋ ਗਿਆ, ਕਿਸੇ ਨਾ ਕਿਸੇ ਦਾ ਕੋਈ ਕੰਮ ਹੋ ਗਿਆ, ਤੇ ਹਮੇਸ਼ਾ ਮੇਰੇ ਕੋਲੇ ਬੈਠ ਕੇ ਚਾਹ ਪੀ ਕੇ, ਕੌਫੀ ਪੀ ਕੇ ਜਾਣਾ ਤੇ ਘਰ ਵੀ ਆਉਣਾ। ਤੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਹ ਇਨਸਾਨ ਦੇ ਵਿੱਚ ਕਦੇ ਕੋਈ ਨੈਗੇਟਿਵਿਟੀ ਨਹੀਂ ਮੈਂ ਵੇਖੀ। ਇਹ ਪਤਾ ਨਹੀਂ ਕਿਸ ਤਰ੍ਹਾਂ ਭਾਣਾ ਵਾਪਰ ਗਿਆ। ਕਦੇ ਵੀ ਨੈਗੇਟਿਵਿਟੀ ਨਹੀਂ ਮੈਂ ਇਸ ਇਨਸਾਨ 'ਚ ਦੇਖੀ, ਹਮੇਸ਼ਾ ਹੀ ਪੋਜ਼ਿਟਿਵਿਟੀ ਐਂਡ ਪੋਜ਼ਿਟਿਵਿਟੀ, ਪੋਜ਼ਿਟਿਵ ਗੱਲ ਕਰਦੇ ਸੀ।
ਆਪਣੀ ਸਰਕਾਰ ਦੇ ਵੀ ਐਂਟੀ ਹੋ ਜਾਂਦੇ ਸੀ, ਜਿਵੇਂ ਆਪਾਂ ਉਹਨਾਂ ਨੇ ਬੁੱਢੇ ਨਾਲੇ ਤੇ ਦੇਖਿਆ ਤਾਂ।
ਇਹੀ ਤਾਂ ਇਸ ਇਨਸਾਨ ਦੀ ਖੂਬਸੂਰਤੀ ਸੀ। ਮੈਂ ਤਦੇ ਹੀ ਤਾਂ ਕਹਿਣਾ, ਇਹੀ ਤਾਂ ਖੂਬਸੂਰਤੀ ਸੀ ਗੋਗੀ ਸਾਹਿਬ ਦੀ ਕਿ ਜੋ ਉਹਨਾਂ ਨੂੰ ਲੱਗਿਆ ਕਿ ਨਹੀਂ ਇਹ ਕੰਮ ਗਲਤ, ਉਹਨੂੰ ਗਲਤ ਹੀ ਕਹਿੰਦੇ ਸੀ। ਸੱਚਾਈ ਤੇ ਚੱਲਣ ਵਾਲਾ ਇਨਸਾਨ ਸੀ।
ਸਰ, ਤੁਹਾਨੂੰ ਕਾਂਗਰਸ ਪਾਰਟੀ ਦੇ ਰਹੇ ਨੇ, ਕੋਈ ਯਾਦਾਂ ਅਜਿਹੀਆਂ ਰਹੀਆਂ ਹੋਣ?
ਜਦੋਂ ਗੋਗੀ, ਯਾਦਾਂ ਤਾਂ ਬਹੁਤ ਨੇ, ਬਹੁਤ ਨੇ। ਜਦੋਂ ਮੈਂ ਇੱਥੇ ਐਸਡੀਐਮ ਆਇਆ ਸੀ, ਬਣ ਕੇ ਆਇਆ ਸੀ, ਉਸ ਤੋਂ ਪਹਿਲਾਂ ਅਸੀਂ ਜਾਣਦੇ ਸੀ ਲੇਕਿਨ ਜ਼ਿਆਦਾ ਮਿਲੇ ਨਹੀਂ ਸੀ। ਤੇ ਮੇਰੇ ਵਾਸਤੇ ਬੁੱਕੇ ਲੈ ਕੇ ਆਏ, ਮੈਨੂੰ ਘੁੱਟ ਕੇ ਜੱਫੀ ਪਾਈ, ਸਾਰਾ ਕੁਝ ਹੋਇਆ, ਬੈਠ ਕੇ ਚਾਹ ਪਾਣੀ ਪੀਤੀ, ਨਾਲ ਇਹ ਕਿਹਾ ਕਿ ਤੁਸੀਂ ਇੱਥੇ ਨਵੇਂ ਆਏ ਹੋ, ਫਿਕਰ ਨਾ ਕਰਿਓ, ਇੱਥੇ ਤੁਹਾਡਾ ਭਰਾ ਬੈਠਾ। ਕਿੱਡੀ ਵੱਡੀ ਗੱਲ।
ਲੱਗਦਾ ਇਹ ਘਾਟਾ ਪੂਰਾ ਨਹੀਂ ਹੋ ਸਕਦਾ?
ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਸਾਡੇ 'ਚੋਂ ਇੱਕ ਬਹੁਤ ਵਧੀਆ ਇਨਸਾਨ, ਇੱਕ ਨੇਤਾ, ਸਾਡਾ ਲੀਡਰ ਚਲਿਆ ਗਿਆ, ਇਹ ਘਾਟਾ ਨਹੀਂ ਪੂਰਾ ਹੋ ਸਕਦਾ।
ਆਖਰੀ ਵਾਰ ਕੋਈ ਗੱਲਬਾਤ ਯਾਦ?
4-5 ਦਿਨ ਪਹਿਲੇ ਮੇਰੀ ਤਾਂ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ, ਅਕਸਰ ਗੱਲਬਾਤ ਹੁੰਦੀ ਸੀ। ਆ 4-5 ਦਿਨ ਪਹਿਲਾਂ ਹੀ ਅਸੀਂ ਕੋਈ ਇਸ਼ੂ ਸੀਗਾ, ਉਹਦੇ ਤੇ ਡਿਸਕਸ ਕਰ ਰਹੇ ਸੀ। ਮੈਂ ਸਗੋਂ ਹੱਸ ਕੇ ਕਿਹਾ, ਮੈਂ ਗੋਗੀ ਜੀ ਮੁਬਾਰਕਾਂ। ਤੇ ਥੋੜ੍ਹਾ ਜਿਹਾ ਉਹਨਾਂ ਦੇ ਮਨ ਦੇ ਵਿੱਚ ਇਹ ਜ਼ਰੂਰ ਸੀਗਾ ਕਿ ਉਹਨਾਂ ਦੀ ਵਾਈਫ ਜਿਹੜੀ ਸੀ ਉਹ ਲੂਜ਼ ਕਰ ਗਈ। ਫਿਰ ਆਪੇ ਹੱਸ ਕੇ ਕਹਿੰਦੇ, ਚੱਲ ਯਾਰ ਇਹ ਤਾਂ ਹਾਰਨਾ ਜਿੱਤਣਾ ਤਾਂ ਬਣਿਆ ਹੀ ਹੋਇਆ, ਕਦੇ ਆਪਾਂ ਜਿੱਤ ਗਏ, ਕਦੇ ਆਪਾਂ ਹਾਰ ਗਏ।
ਦੇਖੋ, ਇਹ ਬਹੁਤ ਵੱਡਾ ਘਾਟਾ ਜਿਹੜਾ ਸਾਡਾ ਰੰਗਲਾ ਵੀਰ ਸਾਨੂੰ ਵਿਛੋੜਾ ਦੇ ਕੇ ਗਿਆ ਵਾ, ਇਹ ਬਹੁਤ ਵੱਡਾ ਘਾਟਾ ਵਾ।
ਥੱਲੇ ਕਰ ਲਓ ਮਾਈਕ।
ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਘਾਟੇ ਦੀ ਕਮੀ ਆ ਜਿਹੜੀ, ਇਹ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ, ਪਰਿਵਾਰ ਨੂੰ ਤਾਂ ਹੋਣੀ ਹੋਣੀ ਆ, ਇਹ ਲੁਧਿਆਣਾ ਵਾਸੀਆਂ ਨੂੰ ਔਰ ਸਾਡੇ ਨਾਲ ਕਲੀਗ ਸਾਡਾ ਵੀਰ ਸਾਨੂੰ ਵਿਛੋੜਾ ਦੇ ਕੇ ਗਿਆ ਵਾ।
ਕਰ ਲਓ ਯਾਰ।
ਇਹ ਬਹੁਤ ਵੱਡਾ ਘਾਟਾ ਵਾ ਸਮਾਜਿਕ ਤੌਰ ਦੇ ਉੱਤੇ। ਸਹੀ ਪੁੱਛੋ ਪੰਜਾਬੀ 'ਚ ਤਾਂ ਬਹੁਤ ਵੱਡਾ ਘਾਟਾ, ਇਹ ਪੂਰਾ ਨਹੀਂ ਹੋ ਸਕਦਾ।
ਤੁਹਾਡੇ ਨਾਲ ਇੱਕ ਯਾਰੀ ਦੋਸਤੀ ਵੀ ਰਹੀ ਹੈ, ਕਿਸੇ ਤੇ ਬੜਾ ਇੱਕ ਦੂਜੇ ਨਾਲ ਮਜ਼ਾਕ ਵੀ ਤੁਹਾਡਾ ਚੱਲਦਾ ਸੀ।
ਪਹਿਲਾਂ ਵੀ ਕਲੀਨ
ਯਾਰੀ ਦੋਸਤੀ ਦੀ 40 ਸਾਲ MLA ਤੋਂ ਪਹਿਲਾਂ ਦੇ ਹੀ ਅਸੀਂ ਇੱਕ ਦੂਜੇ ਦੇ ਨਾਲ ਭਾਈ ਸੀਗੇ ਔਰ ਹੁਣ ਵੀ ਸੀਗੇ, ਔਰ ਸਾਡੇ ਭਾਈ ਦਾ ਹੀ ਵਿਛੋੜਾ ਹੋਇਆ ਵਾ। ਪਰ ਕੀਤਾ ਕੀ ਜਾਵੇ, ਇਹ ਚੀਜ਼ਾਂ ਅੱਗੇ ਜ਼ੋਰ ਨਹੀਂ। ਪਰਮਾਤਮਾ ਨੂੰ ਜੋ ਭਾਣਾ ਵਾ ਉਹਦਾ, ਉਹ ਮੰਨਿਆ ਹੀ ਆ, ਉਹ ਮੰਨਣਾ ਹੀ ਪੈਣਾ ਵਾ।
ਗੋਗੀ ਹਮੇਸ਼ਾ ਕਹਿੰਦੇ ਹੁੰਦੇ ਪੰਜਾਬ ਦੇ 92 ਹੀਰੇ ਅਸੀਂ ਹੈਗੇ ਆ, ਇਕੱਠੇ ਕੰਮ ਕਰਦੇ ਆ, ਵਧੀਆ ਪੰਜਾਬ ਰੰਗਲਾ
ਰਾਜਨੀਤਿਕ।
ਦੇਖੋ, ਆਪਣੀ ਵਿਧਾਨ ਸਭਾ ਦਾ ਇੱਕ ਮੈਂ ਕਹਿ ਸਕਦਾ ਵੀ ਹੀਰਾ ਚਲੇ ਗਿਆ ਵਿਧਾਨ ਸਭਾ ਦੇ, ਜਿਹੜਾ ਮੇਰੇ ਨਾਲ ਕਲੀਕ ਮੇਰਾ ਵੀਰ ਗਿਆ ਵਾ, ਇਹ ਵਿਧਾਨ ਸਭਾ ਦਾ ਹੀਰਾ ਸੀ।
ਪੰਜਾਬ।
ਔਰ ਆਪਣੀ ਜਿਹੜੀ ਬੇਬਾਕ ਗੱਲ ਕਹਿਣੀ, ਹਰ ਹਰ ਮੰਚ ਦੇ ਉੱਤੇ ਆਪਣੀ ਗੱਲ ਨੂੰ ਰੱਖ ਕੇ ਦਿਖਾਉਂਦਾ ਸੀ ਔਰ ਸੱਚੀ ਸੁੱਚੀ ਕਰਦਾ ਸੀ।
ਹਲਕੇ ਦੇ ਵਿਕਾਸ ਨੂੰ ਲੈ ਕੇ ਲਗਾਤਾਰ ਉਹ ਲੜਦੇ ਰਹਿੰਦੇ ਸੀਗੇ, ਚਾਹੇ ਉਹ ਬੁੱਢੇ ਨਾਲੇ ਦੀ ਲੜਾਈ ਹੋਵੇ।
ਬੁੱਢੇ ਨਾਲੇ ਨੂੰ ਲੈ ਕੇ ਵੀ।
ਕਿਸ ਤਰ੍ਹਾਂ
ਬਹੁਤ ਵਿਕਾਸ ਕੀਤਾ ਵੀ ਆ ਔਰ ਆਪ ਉਸ ਗੱਲ ਨੂੰ ਸੀਰੀਅਸ ਹੋ ਕੇ ਪੂਰਾ ਗੱਲ ਦੀ ਧੁਰ ਤੱਕ, ਤਹਿ ਤੱਕ ਜਾ ਕੇ ਉਹ ਗੱਲ ਨੂੰ ਪੂਰਾ ਕਰਦਾ ਸੀਗਾ। ਪਰ ਆ ਪਤਾ ਨਹੀਂ ਕਿਹੜਾ ਮਾੜਾ ਸਮਾਂ ਸਾਡੇ ਅੱਗੇ ਲੱਗ ਗਿਆ।
ਕੁਝ ਘੰਟਾ ਪਹਿਲਾਂ ਤੁਹਾਡੇ ਨਾਲ ਹੀ ਮੁਲਾਕਾਤ ਲਗਾਤਾਰ ਤੁਸੀਂ ਰਹੇ ਬੁੱਢੇ ਦਰਿਆ ਤੇ ਰਹੇ ਹੋ ਕੁਝ।
ਮੈਨੂੰ ਇੱਕ ਦਿਨ ਪਹਿਲਾਂ ਕੁਦਰਤੀ ਕੱਲ੍ਹ ਦਾ ਜਿਹੜਾ ਮਨਹੂਸ ਦਿਨ ਇਹ ਭਾਣਾ ਵਾਪਰਿਆ ਵਾ, ਕੱਲ੍ਹ ਹੀ ਨਹੀਂ ਹੋਈ, ਵੈਸੇ ਤਾਂ ਮੇਰੇ ਨਾਲ ਡੇਲੀ ਹਰ ਰੋਜ਼, ਪਰਸੋਂ ਅਸੀਂ 8-9 ਘੰਟੇ ਬੱਗਾ ਜੀ ਮੈਂ ਅਸੀਂ ਇਕੱਠੇ ਹੀ ਰਹੇ ਹਾਂ। ਪਰ ਬਹੁਤ ਵੱਡਾ ਘਾਟਾ ਵਾ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਪਰ ਪਰਿਵਾਰ ਨਾਲ ਤੁਸੀਂ ਹੁਣ ਕਿਸ ਤਰ੍ਹਾਂ ਅੱਗੇ
ਦੇਖੋ, ਕੀ ਕਹਿਣਾ, ਕੀ ਕਹਿਣਾ ਪਰਿਵਾਰ ਦਾ, ਪਰਿਵਾਰ ਨੂੰ ਤਾਂ ਜਿਹੜਾ ਕੁਝ ਪਰਿਵਾਰ ਨੂੰ ਕਮੀ ਹੋ ਗਈ, ਉਹ ਤਾਂ ਕਿਸੇ ਨੂੰ ਹੋ ਹੀ ਨਹੀਂ ਸਕਦੀ।
ਬਹੁਤ ਅਫਸੋਸ ਹੋਇਆ ਜੀ, ਬਹੁਤ ਵੱਡਾ ਨੁਕਸਾਨ ਹੈ ਲੋਕਾਂ ਨੂੰ ਵੀ, ਪਾਰਟੀ ਨੂੰ ਵੀ, ਸੂਬੇ ਨੂੰ ਵੀ ਔਰ ਮੈਂ ਤਾਂ ਕਹੂੰਗਾ ਨੇਸ਼ਨ ਨੂੰ ਵੀ।
ਇੰਨੀ ਕਮੀ ਪਰਿਵਾਰ ਨੂੰ ਹੋਈ ਆ, ਬਹੁਤ ਵੱਡਾ ਘਾਟਾ।
ਹਾਂ, ਬਹੁਤ ਮਤਲਬ ਕਿ।
ਇਸ ਘਰ 'ਚ ਅੱਜ ਤੱਕ ਜਿੰਨੀ ਵਾਰੀ ਵੀ ਆਏ ਆ, ਹੱਸਣ ਖੇਡਣ ਵਾਸਤੇ ਆਉਂਦੇ ਰਹੇ ਆ ਔਰ 2002 ਤੋਂ ਸਾਡੇ ਸਾਥੀ ਰਹੇ ਆ, ਕਿਉਂਕਿ ਮੈਂ ਵੀ ਕੌਂਸਲਰ ਸੀਗਾ, ਗੋਗੀ ਜੀ ਵੀ ਕੌਂਸਲਰ ਰਹੇ ਆ। ਬਟ ਇਹ ਬੜਾ ਅਨਫੋਰਚੂਨੇਟ ਹੈ, ਮਤਲਬ speechless, no word to say, ਕਿਉਂਕਿ ਯਾਰਾਂ ਦਾ ਯਾਰ ਸੀ, ਦਿਲਦਾਰ ਸੀਗਾ ਬੰਦਾ, ਦਲੇਰ ਸੀਗਾ। ਮੇਰਾ ਖਿਆਲ ਹੈ ਕਿ ਚਾਹੇ ਪਾਰਟੀ ਬਦਲ ਗਈ, ਲੇਕਿਨ ਉਹਦੇ ਬਾਵਜੂਦ ਵੀ ਉਹਦਾ ਰਿਸ਼ਤੇ, ਉਹਦੇ ਪਿਆਰ ਉੱਦਾਂ ਦੇ ਹੀ ਰਹੇ। ਬੜਾ ਮਾੜਾ ਹੋਇਆ, ਮਤਲਬ ਯਾਰ ਗਵਾ ਲਿਆ, ਇੱਕ ਭਰਾ ਗਵਾ ਲਿਆ ਔਰ ਮੈਂ ਤਾਂ ਕਹਾਂਗਾ ਲੁਧਿਆਣੇ ਨੇ ਇੱਕ ਚੰਗਾ ਵਿਜ਼ਨਰੀ ਲੀਡਰ ਵੀ ਗਵਾ ਲਿਆ। ਸੋ ਬੜਾ ਦੁੱਖ ਹੈ। ਮੈਂ ਜਾਤੀ ਤੌਰ ਤੇ ਗੋਗੀ ਦੇ ਜਾਣ ਦਾ ਬੜਾ ਸਦਮਾ ਔਰ ਝਟਕਾ ਲੱਗਿਆ ਔਰ ਜਦੋਂ ਇਹ ਨਿਊਜ਼ ਆਈ ਸੀ ਤੇ ਯਕੀਨ ਨਹੀਂ ਸੀਗਾ। ਕਈ ਵਾਰੀ ਕੋਸ਼ਿਸ਼ ਕੀਤੀ ਵੀ ਇਹ ਫੇਕ ਨਿਕਲ ਜਾਵੇ। ਦੋ ਚਾਰ ਲੋਕਾਂ ਨੂੰ ਫੋਨ ਵੀ ਕੀਤੇ ਰਾਤੀ 1:30-2 ਵਜੇ ਕਿ ਇਹ ਸਹੀ ਹੈ ਕਿ ਫੇਕ ਹੈ, ਲੇਕਿਨ ਅਸਲੀਅਤ ਜਾਣਨ ਤੋਂ ਬਾਅਦ ਬੜੇ ਦੁੱਖ ਲੱਗਿਆ।
ਸੰਜੇ ਜੀ, ਹਮੇਸ਼ਾ ਤੁਹਾਡੇ ਨਾਲ ਗੱਲਬਾਤ ਵੀ ਹੁੰਦੀ ਰਹੀ, ਕਿ ਕਿਸ ਟੌਪਿਕ ਨੂੰ ਲੈ ਕੇ ਜਿਹੜੀ ਜ਼ਿਆਦਾ ਗੱਲ?
ਅਕਸਰ ਇੱਕ ਚੀਜ਼ ਤਾਂ ਉਹ ਅਕਸਰ ਹੀ ਕਹਿੰਦੇ ਸੀਗੇ, it's open secret, ਕਦੀ ਨਹੀਂ ਉਹਨਾਂ ਨੇ ਇਹ ਗੱਲ ਨੂੰ ਲੁਕੋਇਆ ਕਿ ਮੇਰੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਰਹਿੰਦੀ ਹੈ। ਅਕਸਰ ਇਹ ਗੱਲ ਕਹਿੰਦੇ ਸੀ, ਓਪਨਲੀ ਕਹਿੰਦੇ ਸੀਗੇ ਤੇ ਰਿਸ਼ਤੇ ਵੀ ਨਿਭਾਉਂਦੇ ਸੀਗੇ ਇੱਕ ਦੂਸਰੇ ਦੇ ਨਾਲ ਤੇ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਅਕਸਰ ਉਹ ਗੱਲਾਂ ਸ਼ੇਅਰ ਕਰਦੇ ਰਹਿੰਦੇ ਸੀਗੇ। ਸੋ ਮੇਰਾ ਖਿਆਲ ਹੈ ਕਿ ਗੋਗੀ ਤੋਂ ਨਹੀਂ ਇਹ ਕਦੀ ਸੋਚਿਆ ਗਿਆ ਸੀਗਾ ਕਿ ਇੱਥੇ ਆ ਚੀਜ਼ ਹੋ ਜਾਏਗੀ, ਕਿਉਂਕਿ ਇੱਕ ਦਲੇਰ ਹੱਸਣ ਖੇਡਣ ਵਾਲਾ ਇਨਸਾਨ ਸੀਗਾ ਜਿਹੜਾ ਲੋਕਾਂ ਨੂੰ ਸਹੀ ਰਸਤੇ ਚਲਾਉਂਦਾ ਸੀ। ਅੱਜ ਉਹ ਹੈ ਨਹੀਂ ਸਾਡੇ 'ਚ।
ਮੈਂ ਅੱਜ ਗੋਗੀ ਦੇ ਪਰਿਵਾਰ ਦੇ ਨਾਲ ਉਹਨਾਂ ਧਰਮ ਪਤਨੀ ਨੂੰ ਮਿਲਣ ਔਰ ਦੁੱਖ ਸਾਂਝਾ ਕੀਤਾ। ਗੋਗੀ ਦੇ ਜਾਣ ਦਾ ਸਾਨੂੰ ਬੜਾ ਜ਼ਿਆਦਾ ਦੁੱਖ ਹੈ। ਗੋਗੀ ਜੀ ਪਿਛਲੇ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਰਹੇ ਨੇ। ਜਦੋਂ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਅਧਿਅਕਸ਼ ਸੀ, ਮੈਂ ਨਾਲ ਉਸ ਵੇਲੇ ਬਤੌਰ ਜਨਰਲ ਸੈਕਟਰੀ ਉਹਨਾਂ ਦੀ ਮੈਂ ਪਹਿਲੀ ਵਾਰ ਡਿਊਟੀ ਲਗਾਈ ਸੀ। ਉਹਨਾਂ ਨੇ ਮੇਰੇ ਨਾਲ ਬੜਾ ਕੰਮ ਕੀਤਾ, ਬੜੀ ਐਜੀਟੇਸ਼ਨਾਂ ਅਸੀਂ ਰਲ ਕੇ ਕੀਤੀਆਂ ਔਰ ਮੈਂ ਸਮਝਦਾ ਉਹਨਾਂ ਦੇ ਜਾਣ ਦਾ ਬੜਾ ਵੱਡਾ ਜਿੱਥੇ ਪਰਿਵਾਰ ਨੂੰ ਘਾਟਾ ਹੈ, ਨਿੱਜੀ ਤੌਰ 'ਤੇ ਸਾਨੂੰ ਘਾਟਾ, ਸਮਾਜ ਨੂੰ ਬੜਾ ਵੱਡਾ ਘਾਟਾ ਪਿਆ। ਔਰ ਜਦੋਂ ਵੀ ਕਿਤੇ ਮੈਨੂੰ ਉਹਨੇ ਨਹੀਂ ਕਦੇ ਨਹੀਂ ਸੋਚਿਆ ਸੀ ਮੈਂ ਆਪ ਆਦਮੀ ਦਾ MLA। ਜੇ ਕਦੀ ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਯਾਰ ਇੱਦਾਂ ਦਾ ਇੱਕ ਸਟੈਂਪ ਲਵਾਉਣੀ, ਉਹਨੂੰ ਸਟੈਂਪ ਲੈ ਕੇ ਘਰ ਆ ਜਾਣਾ, ਘਰ ਆ ਕੇ ਸਟੈਂਪ ਲਗਾ ਦੇਣੀ। ਬੜਾ ਇੱਕ ਅੱਛਾ ਇਨਸਾਨ ਸੀ, ਆਪਣਾ ਇੱਕ ਬੜਾ ਅੱਛਾ ਦੋਸਤ ਖੋਇਆ।
ਲੱਗਦਾ ਕਿ ਇੱਕ ਬੇਬਾਕ ਲੀਡਰ ਸੀ, ਕਦੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਸਰਕਾਰ ਕਿਹਦੀ, ਪੰਜਾਬ ਦੇ ਮੁੱਦੇ, ਲੁਧਿਆਣਾ ਦੇ ਮੁੱਦੇ ਚੱਕਣ ਲੱਗੇ ਹਮੇਸ਼ਾ।
ਨਹੀਂ, ਉਹ ਨਿਡਰ ਸੀ, ਜਿਹੜੀ ਗੱਲ ਕਰਨੀ ਸੀ ਠੋਕ ਕੇ ਕਰਦਾ ਸੀ, ਕਦੀ ਪਿੱਛੇ ਨਹੀਂ ਸੀ ਹਟਦਾ। ਔਰ ਸਮਝਦਾ ਕਿ ਇਹ ਜਿੱਥੇ ਹਲਕੇ ਨੂੰ ਘਾਟਾ ਪਿਆ, ਸਮਾਜ ਨੂੰ ਪਿਆ, ਸਾਰੇ ਸਮਾਜ ਨੂੰ ਬਹੁਤ ਵੱਡਾ ਨੁਕਸਾਨ ਹੋਇਆ।